ਵੱਡਾ ਜ਼ਿੰਦਗੀ ਦਾ ਸੁਪਨਾ ਇਹ ਮੰਨ ਲਓ ਵੀ ਮੇਰੀ ਦਾਦੀ ਕਹਿੰਦੀ ਹੈ ਜੀ, ਹਨਾ।
ਇਹ ਜਿਹੜਾ ਅੱਜ ਪੂਰਾ ਹੋ ਰਿਹਾ।
ਮੈਂ ਕਦੇ ਜੀ ਕਦੇ ਕਿਸੇ ਦੇ ਵਿਆਹ ਤੇ ਨਹੀਂ ਗਿਆ ਜੀ, ਕਦੇ ਕਿਸੇ ਦੀ ਮਰਗ ਦੇ ਭੋਗ ਤੇ ਨਹੀਂ ਗਿਆ ਜੀ, ਕਿਉਂਕਿ ਜਾਇਆ ਨਹੀਂ ਜਾਂਦਾ ਜੀ।
ਹੂੰ, ਬਹੁਤ ਜ਼ਰੂਰ। ਹਾਂਜੀ ਹਾਂਜੀ,
ਆਪਾਂ ਨੂੰ ਮਾਨ ਸਾਹਿਬ ਇੰਨੀ ਜ਼ਿਆਦਾ ਖੁਸ਼ੀ ਹੈ ਨਾ ਜੀ, ਬਸ ਤੁਸੀਂ ਪੁੱਛ ਹੀ ਨਾ ਜੀ।
ਹਾਂ
ਆਪਾਂ ਇੱਥੇ ਪ੍ਰਮਾਤਮਾ ਦੀ ਅਰਦਾਸ ਕਰਾ ਕੇ ਤੇ ਉੱਦੇ ਵੀ ਤੁਹਾਨੂੰ ਸੱਦਾਂਗੇ ਜੀ।
ਹਾਂਜੀ,
ਉਹ ਕਹਿੰਦੇ ਹੁੰਦੇ ਨਾ ਪ੍ਰਮਾਤਮਾ ਜੀ ਕਹਿੰਦੇ ਵੀ ਜੇ ਬੰਦਾ ਸਬਰ ਰੱਖੋ ਸਭ ਕੁਝ ਮਿਲਦਾ ਜੀ।
ਸਭ ਕੁਝ ਮਿਲਦਾ ਹੁੰਦਾ।
ਇਹ ਜਿਹੜੀਆਂ ਮੰਨ ਲਓ ਵੀ ਹੁਣ ਖਵਾਇਸ਼ਾਂ ਤਾਂ ਜੀ ਕਹਿੰਦੇ ਹੁੰਦੇ ਨਾ ਮਹਾਰਾਜਿਆਂ ਦੀਆਂ ਵੀ ਰਹਿ ਜਾਂਦੀਆਂ, ਠੀਕ ਹੈ ਨਾ ਜੀ।
ਹਾਂ, ਉਹ ਤਾਂ ਪੂਰੀਆਂ ਹੁੰਦੀਆਂ ਨਹੀਂ ਬਾਈ।
ਵੀ ਸਭ ਕੁਛ ਕਈ ਬੰਦੇ ਹੁੰਦਿਆਂ ਸੁੰਦਿਆਂ ਵੀ ਕਹਿੰਦੇ ਰਹਿੰਦੇ ਸਾਨੂੰ ਉਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਤੇ ਪਰ ਕਹਿੰਦੇ ਹੁੰਦੇ ਜੇ ਪ੍ਰਮਾਤਮਾ ਤੇ ਬੰਦਾ ਭਰੋਸਾ ਰੱਖ ਕੇ ਚੱਲੇ ਨਾ ਜੀ, ਬਾਬਾ ਦੀਪ ਸਿੰਘ ਜੀ ਤੇ ਸਭ ਕੁਛ ਦਿੰਦਾ ਜੀ।
ਹੂੰ ਹੂੰ ਨਹੀਂ, ਸਹੀ ਗੱਲ, ਸਹੀ ਗੱਲ,
ਆਪਾਂ ਉਹਦਾ ਵੀ ਸਤਿਕਾਰ ਕਰਦੇ ਹਾਂ ਜੀ ਬਹੁਤ ਬਹੁਤ। ਪ੍ਰਮਾਤਮਾ ਉਹਨੂੰ ਵੀ ਕਿਰਤ ਕਮਾਈ 'ਚ ਵਾਧਾ ਕਰੇ, ਵਧਾਵੇ ਉਹਨੂੰ, ਰੱਬ ਲੰਮੀਆਂ ਉਮਰਾਂ ਬਖਸ਼ੇ ਉਹਨਾਂ ਦੇ ਪਰਿਵਾਰ ਨੂੰ।
ਸਹੀ ਗੱਲ ਹੈ ਜੀ। ਆਪਾਂ ਜਾ ਰਹੇ ਹਾਂ ਜੀ ਅੱਜ ਆਪਣੇ ਯਾਰ ਬੱਗੇ ਕੋਲੇ। ਅਸਲ ਬਾਈ ਬੱਗੇ ਦਾ ਬਹੁਤ ਟਾਈਮ ਦਾ ਸੁਪਨਾ ਸੀ ਵੀ ਉਹ ਘਰ ਪਾਵੇ। ਬੱਗਾ ਆਪਣਾ ਜਿਹੜਾ ਇਲਾਜ ਕਰਾਉਂਦੇ ਆ ਫ੍ਰੀ ਚ, ਆਪਦੀ ਐਂਬੂਲੈਂਸ ਤੇ ਲੈ ਕੇ ਜਾਂਦੇ ਆ। ਤੇ ਬੜੀ ਖੁਸ਼ੀ ਹੋਈ ਮੈਨੂੰ। ਬੱਗੇ ਨੇ ਦੋ ਤਿੰਨ ਦਿਨ ਹੋ ਗਏ, ਮਤਲਬ ਜ਼ਿਆਦਾ ਹੀ ਟਾਈਮ ਹੋ ਗਿਆ ਹੋਣਾ ਮਿਸਤਰੀ ਲਾਏ ਨੂੰ। ਬਾਕੀ ਜਾ ਕੇ ਵੇਹਣੇ ਆ ਵੀ ਕਿੰਨਾ ਕੰਮ ਖਿੱਚ ਲਿਆ। ਮਿਲਾਉਣੇ ਆ ਤੁਹਾਨੂੰ ਬੱਗੇ ਨਾਲ। ਉਹ ਆ ਗਿਆ ਸਾਹਮਣੇ ਬੱਗੇ ਦਾ ਥਾਂ। ਵਾਹ ਵੀ ਵਾਹ, ਬਹੁਤ ਖੁਸ਼ ਹੋਣਾ ਅੱਜ ਬੱਗਾ, ਤੇ ਮੈਨੂੰ ਵੀ ਬਹੁਤ ਖੁਸ਼ੀ ਹੈ। ਪਹੁੰਚ ਗਏ ਜੀ ਬੱਗੇ ਦੀ ਜਗ੍ਹਾ ਤੇ। ਵਾਹ ਬਈ ਵਾਹ, ਬੱਗਾ ਜੀ ਕੀ ਹਾਲ ਹੈ? ਸਤਿ ਸ੍ਰੀ ਅਕਾਲ। ਹੋਰ ਮੈਂ ਕਿਹਾ ਯਾਰ ਬੱਗੇ ਦਾ ਘਰ ਦਿਖਾ ਕੇ ਅੱਗੇ ਵਾਹਵਾ ਕੰਮ ਖਿੱਚਦਾ ਯਾਰ ਤੁਸੀਂ ਤਾਂ। ਤੁਸੀਂ ਵੇਖ ਲਓ ਵੀ ਬੱਗੇ ਦੀ ਪਿੰਡ 'ਚ ਵੀ ਇੰਨੀ ਜ਼ਿਆਦਾ ਲਿਹਾਜ਼ ਹੈ ਵੀ ਜਿਹੜੇ ਮਿਸਤਰੀ ਆ ਜਾਂ ਕੰਮ ਕਰਨ ਵਾਲੇ ਬੰਦੇ ਆ, ਉਹ ਵੀ ਸੱਤ ਵਜੇ ਤਾਈਂ, ਮਤਲਬ ਜਿਹੜੇ ਹਨੇਰਾ ਨਹੀਂ ਹੁੰਦਾ ਉਹਨਾਂ ਚਿਰ ਲੱਗੇ ਰਹਿੰਦੇ ਆ। ਤੇ ਬੱਗਾ ਆਪ ਹੀ ਮਿਸਤਰੀ ਦਾ ਕੰਮ ਜਾਣਦਾ, ਇਹ ਵਿਚਾਰਾ ਨਾਲ ਉਹਨਾਂ ਚਿਰ ਲੱਗੇ ਹੀ ਰਹਿੰਦਾ। ਹੋਰ ਬੱਗੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਾਨ। ਤੇ ਬਸ ਕਿਰਾਂ ਵਲਗਣ ਕਰ ਲਿਆ ਜੀ ਆਪਾਂ, ਵਲਗਣ ਅੰਦਰੋਂ ਵਿਖਾ ਦਿਓ ਜੀ ਆਪਣਾ ਸਾਰਾ।
ਵੈਰੀ ਗੁੱਡ ਯਾਰ, ਆ ਜਾ।
ਇੱਧਰ ਪਾਉਣਾ ਜੀ ਆਪਾਂ ਕਿਰਾਂ ਇੱਕ ਕਮਰਾ ਪਾਉਣਾ ਜੀ ਆਰਜੀ ਤੌਰ ਤੇ, ਤੇ ਉਧਰਲੇ ਪਾਸੇ ਮੰਗਰ ਪਾਵਾਂਗੇ ਜੀ ਅੱਠ ਦਸ ਸਾਲਾਂ ਪਿਛਲੇ ਪਾਸੇ ਵੀ ਕਰਜ਼ਾਊ ਨਹੀਂ ਹੋਣਾ ਜੀ ਕਹਿਣ ਦਾ ਠੀਕ ਹੈ ਨਾ ਜੀ।
ਠੀਕ ਹੈ। ਨਹੀਂ ਨਹੀਂ, ਚੱਲ ਕੋਈ ਨਹੀਂ, ਹੌਲੀ ਹੌਲੀ ਸਾਰਾ ਕੁਝ ਹੋ ਜਾਊ। ਨਹੀਂ ਨਹੀਂ, ਹਾਂ ਇਹ ਗੱਲ ਤੇਰੀ ਬਹੁਤ ਵਧੀਆ ਹੈ।
ਵੀ ਆਪਾਂ ਆਪਦੀਆਂ ਚਾਦਰ ਵੇਖ ਕੇ ਉਹਨਾਂ ਦੀਆਂ ਲੱਤਾਂ ਪਸਾਰਨੀਆਂ।
ਨਹੀਂ ਨਹੀਂ, ਤੇਰੀ ਗੱਲ ਬਹੁਤ ਵਧੀਆ ਹੈ।
ਤੇ ਇਹਦੇ ਵਿੱਚ ਹੀ ਜਗ੍ਹਾ ਲੈਣ ਦੇ ਵਿੱਚ ਆਪਣਾ ਸਰਦਾਰ ਕਰਮਜੀਤ ਗਿੱਲ ਜੀ ਨੇ, ਬਾਹਰ ਵਾਲਿਆਂ ਨੇ ਬਹੁਤ ਵੱਡੀ ਆਪਣੀ ਹੈਲਪ ਕਰੀ ਸੀਗੀ।
ਹਾਂਜੀ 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 ਹਾਂ, ਮੈਂ ਉਹ ਵੀ ਤੁਹਾਨੂੰ ਦੱਸਦਾ ਵੀ ਬੱਗੇ ਨੇ ਇੱਕ ਵਾਰੀ ਉਹਨਾਂ ਤੋਂ ਕੋਈ ਲੋੜ ਪੈ ਗਈ ਸੀ, ਮਾੜੇ ਮੋਟੇ ਰੁਪਈਏ ਫੜੇ ਸੀ, ਤਿੰਨ ਲੱਖ ਰੁਪਈਏ ਫੜਿਆ ਸੀਗਾ।
ਤਿੰਨ ਲੱਖ ਰੁਪਈਆ ਆਪਾਂ ਨੂੰ ਦਿੱਤਾ।
ਕਿੰਨੇ ਸਮੇਂ ਵਾਸਤੇ ਮੰਗਿਆ ਸੀ ਬੱਗੇ?
ਉਹ ਆਪਾਂ ਜੀ ਦੋ ਸਾਲਾਂ ਵਾਸਤੇ ਮੰਗਿਆ ਸੀਗਾ ਜੀ, ਤੇ ਛੇ ਮਹੀਨੇ ਆਪਣੇ ਕੋਲੇ ਪੈਸੇ ਉਹ ਪਏ ਰਹੇ ਸੀਗੇ।
ਦੋ ਸਾਲਾਂ ਵਾਸਤੇ ਮੰਗਿਆ ਸੀ। ਹਾਂਜੀ,
ਉਦੋਂ ਬਾਅਦ ਆਪਾਂ ਜੱਗੇ ਸਰਪੰਚ ਦੀ ਆਪਣੇ ਉਦੋਂ ਫਿਰ ਉਹਦੇ ਕੋਲੇ ਗਏ ਜੀ ਅਸੀਂ, ਤੇ ਫਿਰ ਉਹਨੂੰ ਅਸੀਂ ਧਿਆਨ ਦੇ ਸੀਗੇ ਜੀ।
ਹਾਂ, ਜਗ੍ਹਾ ਲਈ ਉਦੋਂ। ਹੂੰ
ਫਿਰ ਉਹਨਾਂ ਨੇ ਆਪਾਂ ਨੂੰ ਦੋ ਢਾਈ ਸਾਲਾਂ ਬਾਅਦ ਇਹ ਜਗ੍ਹਾ ਹੁਣ ਦੇ ਦਿੱਤੀ ਸੀਗੀ ਮਿਣ ਕੇ।
ਹਾਂ, ਉਦੋਂ ਜਗ੍ਹਾ ਦਾ ਕੋਈ ਸੀਗਾ ਚੱਕਰ ਉਦੋਂ।
ਹਾਂ, ਇੱਧਰੋਂ ਪੰਚਾਇਤ ਦਾ ਕਰਕੇ ਜੀ।
ਹਾਂ, ਤੇ ਅੱਛਾ ਚਲੋ ਇਹ ਤਾਂ ਵਧੀਆ ਹੋ ਗਿਆ ਜਿਹੜਾ ਮਿਲ ਗਿਆ ਤੁਹਾਨੂੰ।
ਹਾਂਜੀ,
ਤੇ ਇਹ ਆਪਾਂ ਪੈਸੇ ਕਿੰਨੇ ਚਿਰ ਚ ਮੋੜਤੇ ਸੀ ਉਹਨਾਂ ਦੇ?
ਉਹਨਾਂ ਦੇ ਬਾਹਰ ਵਾਲਿਆਂ ਦੇ ਜੀ ਆਪਾਂ ਡੇਢ ਕੁ ਸਾਲ 'ਚ ਹੀ ਮੋੜਤੇ ਸੀ।
ਸਮੇਂ ਤੋਂ ਪਹਿਲਾਂ ਮੋੜਤੇ ਸੀ।
ਹਾਂਜੀ, ਕਿਉਂਕਿ ਆਪਾਂ ਗੱਠਾਂ ਦਾ ਕੰਮ ਵੀ ਕਰਦੇ ਹਾਂ ਜੀ, ਸੁਖਮੰਦਰ ਕੇ ਆਪਾਂ ਕੰਮ ਕਰ ਲੈਂਦੇ ਹਾਂ ਜੀ, ਦੋਨੇ ਭਰਾ ਹੁੰਦੇ ਹਾਂ ਅਸੀਂ, ਪੀਟਰ ਹੁੰਦਾ ਇੱਕ ਟਰੈਕਟਰ ਹੁੰਦਾ ਜੀ।
ਹਾਂ ਹਾਂ, ਸਹੀ ਗੱਲ ਹੈ। ਹਾਂਜੀ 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 ਹਾਂਜੀ। ਤੁਸੀਂ ਵੇਖੋ ਵੀ ਗੱਲ ਇਮਾਨਦਾਰੀ ਦੀ ਹੈ ਇੱਥੇ।
ਹਾਂਜੀ, ਆਪਾਂ ਉਹਨਾਂ ਨਾਲ
ਜੇ ਹੁਣ ਇਹ ਫੋਨ ਬੰਦ ਕਰ ਲੈਂਦਾ ਪੈਸੇ ਲੈ ਕੇ ਤਾਂ ਬੱਸ ਕਰ ਲੈਂਦਾ, ਉਹ ਕੀ ਕਰਨਾ ਨਾ ਸੀ, ਰਹਿੰਦੇ ਤਾਂ ਬਾਹਰ ਹੀ ਆ ਉਹ।
ਬਸ ਹਾਂ ਸਹੀ ਗੱਲ ਹੈ।
ਉਹਨਾਂ ਦੀ ਐਂਬੂਲੈਂਸ ਜਿਹੜੀ ਸੰਸਥਾ ਸਾਰੀ ਤੇ ਉਹ ਸਾਰਾ ਕੁਝ ਹੁਣ ਬੱਗਾ ਹੀ ਸਾਂਭਦਾ ਜਿੰਨੇ ਵੀ ਹੁਣ।
ਮਾਨ ਸਾਹਿਬ ਪਤਾ ਕਿਵੇਂ ਜੀ, ਉਹ ਬੰਦਿਆਂ ਨੂੰ ਨਾ ਜੀ ਆਪਣੇ ਤੇ ਬਹੁਤ ਵੱਡਾ ਇਤਬਾਰ ਹੈ।
ਹਾਂਜੀ ਹਾਂਜੀ
ਉਹ ਬੰਦੇ ਆਪਾਂ ਨੂੰ ਆਪਦਾ ਦਸ ਲੱਖ ਰੁਪਈਆ ਵੀ ਦੇ ਕੇ ਨਾ ਭੁੱਲ ਵੀ ਜਾਣ, ਆਪਾਂ ਦਸ ਲੱਖ ਰੁਪਈਏ ਦਾ ਉਹਨਾਂ ਨੂੰ ਹਿਸਾਬ ਉਹ ਜਦੋਂ ਮਰਜ਼ੀ ਪੁੱਛ ਸਕਦੇ।
ਹਾਂਜੀ, ਪਤਾ ਮੈਨੂੰ ਬੱਗੇ ਯਾਰ।
ਇਹ ਮੰਨ ਲਓ ਇਨਸਾਨ ਆਪਣੇ ਤੇ ਉਹ ਬਹੁਤ ਵੱਡਾ ਜਜ਼ਬਾ ਰੱਖਦੇ ਆ ਵੀ ਇਹ ਬੰਦਾ ਕਿੰਨਾ ਇਮਾਨਦਾਰ ਆ ਜੀ, ਹਨਾ।
ਨਹੀਂ ਨਹੀਂ, ਵਾਕਿਆ ਸਹੀ ਗੱਲ, ਸਹੀ ਗੱਲ ਹੈ।
ਮੂੰਹ ਤੇ ਤਾਂ ਕਰੀ ਹੁੰਦੀ ਹੈ ਵਡਿਆਈ ਜੀ ਅਗਲੇ ਦੀ।
ਤੇ ਬੱਗੇ ਤੇ ਕਿੰਨੀ ਖੁਸ਼ੀ ਹੈ ਤੈਨੂੰ ਅੱਜ?
ਆਪਾਂ ਨੂੰ ਮਾਨ ਸਾਹਿਬ ਇੰਨੀ ਜ਼ਿਆਦਾ ਖੁਸ਼ੀ ਹੈ ਨਾ ਜੀ, ਬਸ ਤੁਸੀਂ ਪੁੱਛ ਹੀ ਨਾ ਜੀ।
ਹਾਂ
ਆਪਾਂ ਇੱਥੇ ਪ੍ਰਮਾਤਮਾ ਦੀ ਅਰਦਾਸ ਕਰਾ ਕੇ ਤੇ ਉੱਦੇ ਵੀ ਤੁਹਾਨੂੰ ਸੱਦਾਂਗੇ ਜੀ, ਵੀ ਕਮਰਾ ਪਾ ਕੇ ਆਪਾਂ ਅਰਦਾਸ ਕਰਾ ਕੇ ਫੇਰ ਇੱਧਰ ਵਾਸੋ ਕਰਾਂਗੇ
ਹਾਂਜੀ। ਨਹੀਂ ਨਹੀਂ, ਜ਼ਰੂਰ ਬਾਈ ਜ਼ਰੂਰ। ਤੇ ਨਾਲੇ ਐਤਕੀ ਪਰਮਾਤਮਾ ਤੇਰੀ ਸੁਣੂਗਾ ਵੀ ਤੇ ਸਭ ਕੁਝ ਵਧੀਆ ਹੋਊਗਾ।
ਬਸ। ਹੋਰ ਜੀ, ਬਸ ਕਿਰਪਾ ਹੋਵੇ ਤੁਹਾਡੇ ਵਰਗੇ ਭਰਾਵਾਂ ਦੀਆਂ ਦੁਆਵਾਂ ਤੇ ਅੱਜੂ ਮਾਨ ਦੀ ਸਾਡੇ ਬਾਈ ਜੀ ਬਹੁਤ ਵਧੀਆ ਬਲੌਕਰ ਨੇ, ਸੀਨੀਅਰ ਨੇ ਤੇ ਸਾਡਾ ਬਹੁਤ ਸਤਿਕਾਰ ਕਰਦੇ।
ਹਾਂ, ਨਹੀਂ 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 ਨਹੀਂ, ਬਹੁਤ ਬਹੁਤ ਵਧੀਆ ਹੋਊਗਾ। ਨਹੀਂ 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 ਨਹੀਂ, ਵਧੀਆ ਜੀ। ਨਹੀਂ ਨਹੀਂ, ਤੇ ਆਪਣਾ ਨਹੀਂ ਬਈ ਮੈਂ ਸਪੈਸ਼ਲ ਆਇਆ ਤੇ ਮੈਨੂੰ ਐ ਦੱਸਿਓ ਦੂਜਾ ਆਪਣਾ ਸੰਸਥਾ ਦਾ ਕੰਮ ਚੱਲੀ ਜਾਂਦਾ ਹੁਣ?
ਸੰਸਥਾ ਦਾ ਜੀ ਕਿਰਾ ਮੈਂ ਉਹਨਾਂ ਤੋਂ ਮੰਨ ਲਾ ਵੀਹ ਤਰੀਕ ਤੱਕ ਹੀ ਆਪਾਂ ਘਰੇ ਆਪਦੇ ਕੰਮ ਕਰ ਰਹੇ ਹਾਂ ਵੀ ਆਪਾਂ ਕਿਰਾ ਬੰਦ ਹੀ ਹੈ ਜੀ।
ਛੁੱਟੀਆਂ ਲਈਆਂ ਸੀ, ਹਾਂ ਸਹੀ ਹੈ। ਉਹ ਫਿਰ
ਬਾਕੀ ਜੇ ਆਪਾਂ ਨੂੰ ਉਹ ਲੱਗਣਗੇ ਤਾਂ ਮੰਨ ਲਓ ਵੀਹ ਦਿਨਾਂ ਦੀ ਆਪਣੀ ਤਨਖਾਹ ਦੇ ਦੇਣਗੇ, ਜੇ ਉਹਨਾਂ ਨੇ ਪੂਰੀ ਦਿੱਤੀ ਆਪੇ ਤਾਂ ਕੀ ਕਹਿਣਾ ਜੀ, ਨਹੀਂ ਤਾਂ ਫਿਰ ਆਪਾਂ ਆਖ ਦਾਂਗੇ ਵੀ ਦਸ ਦਿਨਾਂ ਦੀ ਤਨਖਾਹ ਘਟਾ ਕੇ ਵੀ ਤੁਸੀਂ ਮੇਰੀ ਵੀਹ ਤਰੀਕ ਤੱਕ।
ਹਾਂ ਨਹੀਂ, ਹਾਂਜੀ ਹਾਂਜੀ ਹਾਂ, ਨਹੀਂ ਸਹੀ ਹੈ ਸਹੀ ਹੈ। ਬਾਕੀ ਉਹ ਤਾਂ ਮਜਬੂਰੀ ਬਣ ਜਾਂਦੀ ਬੰਦੇ ਦੀ।
ਹਾਂਜੀ, ਕਿਉਂਕਿ ਐਂ ਨਾ ਜੀ ਆਪਦੇ ਕੰਮ ਕਰਨੇ ਵੀ ਜ਼ਰੂਰੀ ਆ ਮਾਨ ਸਾਹਿਬ।
ਹਾਂ ਨਹੀਂ ਨਹੀਂ, ਬਹੁਤ ਜ਼ਰੂਰੀ।
ਮੈਂ ਕਦੇ ਜੀ ਕਦੇ ਕਿਸੇ ਦੇ ਵਿਆਹ ਤੇ ਨਹੀਂ ਗਿਆ ਜੀ, ਕਦੇ ਕਿਸੇ ਦੀ ਮਰਗ ਦੇ ਭੋਗ ਤੇ ਨਹੀਂ ਗਿਆ ਜੀ, ਕਿਉਂਕਿ ਜਾਇਆ ਨਹੀਂ ਜਾਂਦਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਚੌਵੀ ਘੰਟੇ ਹਰ ਰੋਜ਼ ਰੋਜ਼ਾਨਾ ਉੱਧਰ ਹੀ ਫਿਰਦੇ ਰਹਿੰਦੇ, ਸੱਤ ਸਾਲ ਹੋ ਗਏ ਆਪਾਂ ਨੂੰ।
ਸਹੀ ਗੱਲ ਹੈ ਜੀ। ਨਹੀਂ ਚਲੋ ਕੋਈ ਨਹੀਂ, ਪਰਿਵਾਰ ਨੂੰ ਵੀ ਟਾਈਮ ਕੱਢ ਕੇ ਦੇਣਾ ਪੈਂਦਾ ਯਾਰ, ਫਿਰ ਵੀ ਛੋਟੇ ਛੋਟੇ ਜਵਾਕ ਆ ਯਾਰ।
ਤੇ ਇਸ ਕਰਕੇ ਹੀ ਆਪਾਂ ਨੂੰ ਉਹਨਾਂ ਦੀ। ਹਾਂਜੀ ਹਾਂਜੀ ਹਾਂ, ਹੁਣ ਆਪਦਾ ਇੱਥੇ ਆਪਦਾ ਕੁੜੀਆਂ ਵਧੀਆ ਖੇਡਦੀਆਂ ਫਿਰਦੀਆਂ ਰਿਹਾ ਕਰਨਗੀਆਂ ਜੀ।
ਨਹੀਂ ਨਹੀਂ, ਵਧੀਆ, ਬਹੁਤ ਵਧੀਆ ਤੂੰ ਪਾਇਆ ਕੰਮ।
ਤੇ ਬਾਕੀ ਤੁਸੀਂ ਕੰਮ ਵੇਖ ਲਓ ਜੀ ਆਪਣਾ ਸਾਰਾ
ਮੈਂ ਉਹੀ ਵੇਖੀ ਜਾਂਦਾ ਵੀ ਸਾਰਾ ਸੀਮੈਂਟ ਚਨਾਈ ਹੈ, ਇੱਟਾਂ ਉੱਟਾਂ ਇੱਕ ਨੰਬਰ ਹੈ, ਬਹੁਤ ਸੋਹਣਾ।
ਤੇ ਵਧੀਆ ਸੋਹਣਾ ਹੋਇਆ ਜੀ।
ਬਾਕੀ ਇੱਧਰ ਹੁਣ ਕੋਲੇ ਕੋਲੇ ਬਣੀ ਜਾਂਦੇ ਆ। ਤੇ ਬਾਕੀ ਮੈਂ ਦੱਸ ਕੇ ਮੈਂ ਸਾਰੇ ਮਿਸਤਰੀ ਵੀ ਯਾਰ ਦੋਸਤ ਸੀ ਤੇ ਲੇਟ ਹਨੇਰੇ ਤੱਕ ਲੱਗੀ ਰਹਿੰਦੇ ਸੀ।
ਹਾਂਜੀ, ਆਪਣੇ ਨਾਲ ਆਪਣਾ ਯਾਰ ਘੋਟਾ ਹੈ ਬਾਈ ਅਵਲ ਖਰਾਣੇ ਤੋਂ ਆ ਜੀ, ਵਧੀਆ ਵਿਚਾਰੇ ਆਪਾਂ ਨੂੰ ਜਿੰਨੀ ਦਿਹਾੜੀ ਲੈਂਦੇ ਆ ਆਪਣੇ ਤੋਂ ਉਹਨੂੰ ਆਪਾਂ ਦੁੱਗਣਾ ਕੰਮ ਕਰਕੇ ਜਾਂਦੇ।
ਹਾਂ ਨਹੀਂ ਨਹੀਂ, ਵਧੀਆ ਜੀ। ਤੇ ਬਾਕੀ ਉਹ ਤੈਨੂੰ ਵੀ ਆਉਂਦਾ ਹੀ ਸਾਰਾ ਕੰਮ ਹੈ ਨਾ?
ਹਾਂ, ਆਉਂਦਾ ਹੀ ਹੈ।
ਹਾਂ, ਤੂੰ ਵੀ ਕਿੰਨੇ ਸਾਲ ਲਾਏ ਆ?
ਆਪਾਂ ਜੀ ਸੱਤ ਅੱਠ ਸਾਲ ਕੰਮ ਕੀਤਾ ਜੀ ਬਿਲਡਿੰਗ ਵਰਕ ਪਹਿਲਾਂ ਵੀ, ਬਸ ਆਪਾਂ ਇਕੱਲੇ ਪਿੱਲਰ ਜਾਂ ਗੁਣੀਆਂ 'ਚ ਕਰ ਕਰ ਹੀ ਦੇਣੇ ਹੁੰਦੇ ਸੀ।
ਨਹੀਂ ਨਹੀਂ, ਸਹੀ ਹੈ ਜੀ, ਚਲੋ ਵਧੀਆ ਗੱਲ ਹੈ ਜੀ। ਮੈਂ ਜਦੋਂ ਆਉਂਦਾ ਸੀ ਨਾ, ਮੇਰੇ ਦਿਮਾਗ 'ਚ ਉਹਦੀ ਗੱਲ ਸੀ, ਮੈਂ ਕਿਹਾ ਯਾਰ ਇਹ ਨਾ ਵੀ ਇੱਕ ਬੰਦੇ ਦੇ ਜਜ਼ਬਾਤ ਲਾ ਲਾ ਤੂੰ, ਦਿਲ ਦੀ ਖੁਸ਼ੀ ਲਾ ਲਾ, ਸੁਪਨੇ ਲਾ ਲਾ, ਉਹਨਾਂ ਤਰੀਕੇ ਨਾਲ ਘਰ ਪਾਇਆ ਹੋਇਆ ਤੇ ਤੇਰਾ ਬਹੁਤ ਜ਼ਿਆਦਾ ਸੁਪਨਾ ਸੀ ਇਹ
ਹਾਂ, ਬਹੁਤ ਜ਼ਿਆਦਾ। ਹਾਂ, ਬਸ ਬਹੁਤ ਵੱਡਾ ਜ਼ਿੰਦਗੀ ਦਾ ਸੁਪਨਾ ਇਹ, ਮੰਨ ਲਓ ਵੀ ਮੇਰੀ ਦਾਦੀ ਕਹਿੰਦੀ ਹੈ ਜੀ ਹਨਾ ਵੀ ਤੇਰੇ ਦਾਦੇ ਨੇ ਬਣਾਏ ਦਸ ਮਰਲੇ ਥਾਂ ਤੇ ਤੂੰ ਤੀਜੀ ਪੀੜ੍ਹੀ ਜਾ ਕੇ ਤੂੰ ਲੈ ਲਿਆ।
ਇਹ ਜਿਹੜਾ ਅੱਜ ਪੂਰਾ ਹੋ ਰਿਹਾ। ਹੂੰ ਨਹੀਂ ਸਹੀ ਹੈ, ਸਹੀ ਹੈ, ਵਾਕਈ ਸਹੀ ਗੱਲ ਆ।
ਠੀਕ ਹੈ ਜੀ,
ਬਹੁਤ ਵਧੀਆ ਗੱਲ ਹੈ ਬੱਗੇ, ਪਰਮਾਤਮਾ ਤੈਨੂੰ ਯਾਰ ਤਰੱਕੀ ਬਖਸ਼ੇ, ਆਉਣ ਵਾਲੇ ਦਿਨ ਤੇਰੇ ਲਈ ਹੋਰ ਵੀ ਚੰਗੇ ਹੋਣ ਤੇ ਪਰਿਵਾਰ ਵੀ ਤੇਰਾ ਵਧੀਆ ਵੱਡਾ ਹੋਵੇ ਤੇ ਤੈਨੂੰ ਵਾਰਸ ਵੀ ਮਿਲੇ ਆਉਣ ਵਾਲਾ, ਪਰਮਾਤਮਾ ਅੱਗੇ ਹੀ ਅਰਦਾਸ ਕਰਦੇ ਆਂ।
ਬਹੁਤ ਬਹੁਤ ਮਿਹਰਬਾਨੀ ਮਾਨ ਸਾਹਿਬ, ਤੁਹਾਡੀ ਆਵਾਜ਼ ਸੁਲੱਖਣੀ ਹੋਵੇ। ਹਾਂਜੀ, ਬਸ ਪ੍ਰਮਾਤਮਾ ਤੁਹਾਨੂੰ ਵੀ ਚੜ੍ਹਦੀ ਕਲਾ ਰੱਖੇ, ਜਿਹੜੇ ਤੁਸੀਂ ਸਾਡੇ ਲਈ ਅਰਦਾਸਾਂ ਕਰਦੇ ਆ ਜੀ ਪ੍ਰਮਾਤਮਾ ਅੱਗੇ।
ਨਹੀਂ ਨਹੀਂ, ਜ਼ਰੂਰ ਬੱਗੇ ਬਾਈ ਯਾਰ।
ਮੈਂ ਯਾਰ ਸਰਪ੍ਰਾਈਜ਼ ਜਾ ਕੇ ਆਉਣੇ ਆ ਸਪੈਸ਼ਲ।
ਨਹੀਂ ਤਾਂ ਕੌਣ ਕਿਸੇ ਨੂੰ ਪੁੱਛਦਾ ਜੀ। ਬਹੁਤ ਬਹੁਤ ਮਿਹਰਬਾਨੀ। ਹੋਰ ਦੱਸੋ, ਚਾਹ ਜੀ ਠੰਡਾ?
ਉਹ ਇੱਕ ਦਿਨ ਮੈਂ ਉਦੋਂ ਵੀ ਆਇਆ ਸੀ, ਮੈਂ ਬਿਨਾਂ ਸੇ ਤੇ ਅੱਜ ਵੀ ਨਾ ਨਾ ਬਸ ਜਾਂਦਾ ਰਿਹਾ, ਬਸ ਤੈਨੂੰ ਵੇਖ ਕੇ ਖੁਸ਼ ਹੋ ਗਿਆ ਆਪਾਂ ਯਾਰ।
ਬਹੁਤ ਬਹੁਤ ਮਿਹਰਬਾਨੀ ਮਾਨ ਸਾਹਿਬ ਤੁਹਾਡੀ।
ਤੁਸੀਂ ਵੇਖ ਲਓ ਵੀ ਬੰਦਾ ਜਦੋਂ ਆਪਦੀ ਮਿਹਨਤ ਨਾਲ ਤੇ ਆਪਦੇ ਸੁਪਨੇ ਨਾਲ ਘਰ ਪਾਉਂਦਾ ਤਾਂ ਕਿੰਨੀ ਖੁਸ਼ੀ ਹੋਊਗੀ ਬੰਦੇ ਨੂੰ ਯਾਰ। ਤੇ ਅਸਲ ਤੁਹਾਨੂੰ ਇਹ ਕਹਾਣੀ ਨਹੀਂ ਪਤਾ ਸਾਰੀ, ਜਦੋਂ ਇਹ ਘਰ ਦੀ ਬੱਗੇ ਦੇ ਮਨ 'ਚ ਚੱਲ ਰਿਹਾ ਸੀ ਕਿਵੇਂ ਕਰਾਂਗੇ, ਦੋ ਸਾਲਾਂ ਬਾਅਦ ਫਿਰ ਥਾਂ ਦੀ ਸੈਟਿੰਗ ਹੋਈ ਹੈ, ਉਹ ਨਾਲ ਪੰਚਾਇਤ ਪੰਚਾਇਤੀ ਥਾਂ ਸੀਗਾ, ਉਹਦੇ ਕਰਕੇ ਥੋੜ੍ਹਾ ਜਿਹਾ ਸਮਾਂ ਲੱਗ ਗਿਆ। ਤੇ ਊਂ ਵੈਸੇ ਅੱਜ ਵਧੀਆ ਆਦੇ ਹੁੰਦੇ ਨਾ ਵੀ ਦੇਰ ਆਏ ਦਰੁਸਤ ਆਏ, ਉਹਨੇ ਕੰਮ ਵਧੀਆ ਹੋ ਗਿਆ।
ਸਹੀ ਗੱਲ ਹੈ।
ਹਾਂ
ਉਹ ਕਹਿੰਦੇ ਹੁੰਦੇ ਨਾ ਪਰਮਾਤਮਾ ਜੀ ਕਹਿੰਦੇ ਵੀ ਜੇ ਬੰਦਾ ਸਬਰ ਰੱਖੋ ਸਭ ਕੁਝ ਮਿਲਦਾ ਜੀ।
ਹਾਂ, ਸਭ ਕੁਝ ਮਿਲਦਾ ਹੁੰਦਾ।
ਇਹ ਜਿਹੜੀਆਂ ਮੰਨ ਲਓ ਵੀ ਹੁਣ ਖਵਾਇਸ਼ਾਂ ਤਾਂ ਜੀ ਕਹਿੰਦੇ ਹੁੰਦੇ ਨਾ ਮਹਾਰਾਜਿਆਂ ਦੀਆਂ ਵੀ ਰਹਿ ਜਾਂਦੀਆਂ, ਠੀਕ ਹੈ ਨਾ ਜੀ।
ਹਾਂ, ਉਹ ਤਾਂ ਪੂਰੀਆਂ ਹੁੰਦੀਆਂ ਨਹੀਂ ਬਾਈ।
ਵੀ ਸਭ ਕੁਛ ਕਈ ਬੰਦੇ ਹੁੰਦਾ ਸੁਣਦਿਆਂ ਵੀ ਕਹਿੰਦੇ ਰਹਿੰਦੇ ਸਾਨੂੰ ਉਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਤੇ ਪਰ ਕਹਿੰਦੇ ਹੁੰਦੇ ਜੇ ਪ੍ਰਮਾਤਮਾ ਤੇ ਬੰਦਾ ਭਰੋਸਾ ਰੱਖ ਕੇ ਚੱਲੇ ਨਾ ਜੀ, ਬਾਬਾ ਦੀਪ ਸਿੰਘ ਜੀ ਤੇ ਸਭ ਕੁਛ ਦਿੰਦਾ ਜੀ।
ਹੂੰ ਹੂੰ ਨਹੀਂ ਸਹੀ ਗੱਲ, ਸਹੀ ਗੱਲ ਹੈ। ਨਹੀਂ ਉਹੀ ਗੱਲ ਆ ਵੀ ਚਲੋ ਸਬਰ ਵੀ ਆ ਗਿਆ ਤੇ ਬਾਕੀ ਤੇਰਾ ਸਬਰ ਤਾਂ ਬਹੁਤ ਵੱਡਾ ਸੀ ਬੱਗੇ।
ਹਾਂ
ਤੁਸੀਂ ਵੇਖੋ ਵੀ ਇੱਕ ਤਾਂ ਬੰਦੇ ਨੇ ਸੁਪਨਾ ਲੈਣਾ, ਇੱਕ ਬੰਦੇ ਕੋਲ ਪੈਸੇ ਹੁੰਦੇ ਹੋਏ ਵੀ ਬੰਦੇ ਨੂੰ ਸਬਰ ਕਰਨਾ ਪਵੇ, ਬੱਗੇ ਨੇ ਉਹ ਸਬਰ ਕਰਿਆ ਹੋਇਆ ਤੇ ਉਹ ਸਬਰ ਦਾ ਫਲ ਅੱਜ ਬੱਗੇ ਨੂੰ ਮਿਲਿਆ।
ਹਾਂਜੀ ਹਾਂ ਮਿਲ ਗਿਆ ਜੀ।
ਹੂੰ ਤੇ ਚਲੋ ਨਾਲੇ ਸਬਰ ਵੀ ਕੋਈ ਐ ਨਹੀਂ ਮਹੀਨਾ ਦੋ ਮਹੀਨੇ, ਦੋ ਸਾਲ ਬੱਗੇ ਨੇ wait ਕਰੀ ਹੈ ਤੇ ਉਸ ਤੋਂ ਬਾਅਦ ਇਹ ਨੀਂਹ ਰੱਖੀ ਹੈ ਘਰ ਦੀ।
ਹਾਂ ਹਾਂਜੀ, ਕਿਉਂਕਿ ਐਂ ਨਾ ਜੀ ਆਪਣਾ ਉੱਥੇ ਘਰ ਆਈ ਸਾਹਮਣੇ ਵੀ ਚਾਰ ਦਿਨਾਂ ਨੂੰ ਆਪਣੇ ਕੁੜੀਆਂ ਜੀ, ਆਪਾਂ ਨੂੰ ਪਹਿਲਾਂ ਸਰਪੰਚ ਸਾਹਿਬ ਜੱਗਾ ਆਪਾਂ ਇਹ ਦਿੰਦਾ ਸੀਗਾ ਜੀ, ਪਰ ਮੈਂ ਉਹਦੀ ਮਿਹਨਤ ਕਰੀ ਸੀਗੀ, ਮੈਂ ਕਿਹਾ ਜੀ ਸਰਪੰਚ ਸਾਹਿਬ ਵੀ ਸਾਨੂੰ ਘਰ ਨੂੰ ਘਰ ਸਾਹਮਣਾ ਦੇ ਦਿਓ ਜੀ।
ਹਾਂਜੀ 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 ਵੀ ਸਾਡੇ ਘਰ ਦੇ ਨੇੜੇ। ਹਾਂ ਨਹੀਂ ਨਹੀਂ ਸਹੀ ਹੈ, ਸਹੀ ਹੈ, ਨਾਲੇ ਥੋੜ੍ਹਾ ਸਾਈਡ ਤੇ ਹੈ।
ਫਿਰ ਉਹ ਕਹਿੰਦਾ ਬੱਗੇ ਥੋੜ੍ਹਾ ਟਾਈਮ ਰੁਕ ਜਾ ਤੂੰ, ਆਪਾਂ ਰੁਕੇ ਰਹੇ ਜੀ, ਤੇ ਉਹ ਜੋ ਸਾਰਾ ਵਿਕ ਗਿਆ ਫਿਰ ਆਪਾਂ ਨੂੰ ਇੱਧਰ ਦੇ ਦਿੱਤਾ ਜੀ ਉਹਨਾਂ ਨੇ।
ਹਾਂ ਤੇ ਫਿਰ ਹੁਣ ਹੋ ਗਿਆ, ਚਲੋ ਵਧੀਆ ਹੋ ਗਿਆ ਬੱਗੇ ਯਾਰ।
ਪਰ ਆਪਣੀ ਗੱਲਬਾਤ ਜਿਵੇਂ ਇੱਥੋਂ ਦੀ ਕਰੀ ਸੀਗੀ ਉਹਨੇ, ਉਹ ਇੱਥੇ ਹੀ ਖਰਾ ਉਤਰਿਆ, ਉਹਨੇ ਆਪਾਂ ਨੂੰ ਇੱਥੇ ਹੀ ਦਿੱਤੀ ਜਗ੍ਹਾ।
ਹਾਂਜੀ ਨਹੀਂ ਨਹੀਂ ਬਹੁਤ ਵਧੀਆ ਬੱਗੇ ਯਾਰ, ਬਹੁਤ ਵਧੀਆ,
ਹਾਂ, ਤੇ ਆਪਾਂ ਉਹਦਾ ਵੀ ਸਤਿਕਾਰ ਕਰਦੇ ਹਾਂ ਜੀ ਬਹੁਤ ਬਹੁਤ। ਪਰਮਾਤਮਾ ਉਹਨੂੰ ਵੀ ਕਿਰਤ ਕਮਾਈ 'ਚ ਵਾਧਾ ਕਰੇ, ਵਧਾਵੇ ਉਹਨੂੰ, ਰੱਬ ਲੰਮੀਆਂ ਉਮਰਾਂ ਬਖਸ਼ੇ ਉਹਨਾਂ ਦੇ ਪਰਿਵਾਰ ਨੂੰ ਜੀ।
ਸਹੀ ਗੱਲ ਹੈ ਜੀ। ਨਹੀਂ ਨਹੀਂ ਸਹੀ ਗੱਲ ਹੈ ਜੀ।
ਹਾਂਜੀ
ਸਾਰਿਆਂ ਦਾ ਵੀ ਧੰਨਵਾਦ ਜਿਹੜੇ ਸਹਿਯੋਗ ਕਰਦੇ ਆ ਜਾਂ ਜਿਵੇਂ ਵੀ ਆ ਯਾਰ।
ਵੀ ਹਾਂ ਵੀ ਮੇਨ ਤਾਂ ਦੇਖੋ ਜੀ ਪੈਸੇ ਨਾਲ ਜਗ੍ਹਾ ਜਿੱਥੇ ਮਰਜ਼ੀ ਮਿਲੀ ਜਾਂਦੀ ਹੈ ਨਾ, ਪਰ ਆਪਾਂ ਨੂੰ ਮੰਨ ਲਓ ਵੀ ਸਰਪੰਚ ਸਾਹਿਬ ਦਾ ਵੀ, ਹਾਂ ਵੀ ਸਰਪੰਚ ਸਾਹਿਬ ਦੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਆਪਣੇ ਵਿਹੜੇ 'ਚ ਤੇ ਆਪਦੇ ਘਰ ਕੋਲੇ ਥਾਂ ਦੇ ਦਿੱਤਾ ਜੀ ਉਹਨਾਂ ਨੇ।
ਹੂੰ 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 ਜਿਹੜੀ ਮਨ ਦੀ ਤੇਰੀ ਇੱਛਾ ਸੀ ਤੇਰੀ ਉਹ ਪੂਰੀ ਹੋ ਗਈ। ਨਹੀਂ ਨਹੀਂ ਬਾਕੀ ਬਹੁਤ ਵੱਡੀ ਗੱਲ ਆ ਬੱਗੇ ਯਾਰ।
ਹਾਂ ਵੀ ਇਸ ਕਰਕੇ ਵੀ ਅਸੀਂ ਦੋਨੇ ਭਰਾ ਵੀ ਕੋਲੋਂ ਕੋਲ ਹੀ ਰਹਿ ਜਾਂਗੇ, ਵੀ ਦੂਰ ਨਹੀਂ ਜੀ ਹਨਾ, ਬਹੁਤ ਗੱਲਾਂ ਬਣ ਜਾਂਦੀਆਂ ਜੀ।
ਹਾਂ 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 ਨਹੀਂ ਨਹੀਂ ਸਹੀ ਹੈ, ਸਹੀ ਹੈ, ਸਹੀ ਹੈ। ਨਾਲੇ ਰੋਡ ਤੋਂ ਥੋੜ੍ਹਾ ਜਿਹਾ ਸਾਈਡ ਤੇ ਮੇਨ ਗੇਟ।
ਹਾਂ ਬਹੁਤ ਵਧੀਆ ਜੀ, ਆਪਣਾ ਟੇਢਾ ਕਰਕੇ ਲਾਇਆ ਗੇਟ ਆਪਣਾ।
ਹੂੰ ਹਾਂ ਨਹੀਂ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ ਹਾਂਜੀ
ਮਿਸਤਰੀ ਪਹੁੰਚ ਚੁੱਕੇ ਨੇ। ਕਿਵੇਂ ਇਹਦਾ ਡੈਡੀ ਵੀ ਆਪਣੇ ਬਹੁਤ ਸਾਲ ਕੰਮ ਕਰਦਾ ਰਿਹਾ।
ਹਾਂਜੀ
ਹੋਰ ਸੈੱਟ ਆ ਬੱਗੇ?
ਬਹੁਤ ਵਧੀਆ ਜੀ, ਇਹਦੇ ਨਾਲ ਆਪਣੀ ਯਾਰੀ ਹੈ ਜੀ ਪੱਕੀ ਤੁਹਾਡੇ ਨਾਲ।
ਨਹੀਂ ਹਾਂ ਨਹੀਂ ਵਧੀਆ ਹੈ, ਮੁੰਡਾ ਸਿਆਣਾ ਤੇ
ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਇਹ ਪੰਚਾਇਤੀ ਕੰਮ ਸਾਰਾ ਇਹੀ ਕਰਦਾ ਪਿੰਡ 'ਚ ਆਪਣੇ।
ਨਹੀਂ ਮੈਨੂੰ ਹਾਂ ਵਧੀਆ ਵਧੀਆ ਠੀਕ ਠਾਕ। ਹੋਰ ਸੁਣਾ, ਘਰੇ ਠੀਕ ਆ ਸਾਰੇ?
ਹਾਂ, ਵਧੀਆ ਜੀ।
ਤੇ ਹੁਣ ਡਿਊਟੀ ਸਾਂਭੀ ਵੀ ਪੂਰੀ ਹੈ? ਹੋਰ ਯਾਰ ਬੱਗੇ ਦਾ ਘਰ ਤੂੰ ਪੂਰੇ ਸ਼ੌਂਕ ਨਾਲ ਬਣਾਉਣਾ, ਇਹ ਆਪਣਾ ਭਰਾ ਯਾਰ।
ਹਾਂ, ਡਿਊਟੀ ਫਿਰ ਸਾਂਭਣੀ। ਵਧੀਆ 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 ਯਾਰ, ਲੱਜ ਲੱਜ ਤਰ੍ਹਾਂ ਬਣਾਵਾਂਗੇ, ਤੂੰ ਵੇਖੀ ਜਾ।
ਮੈਂ ਆਪ ਪਤਾ ਲੱਗਦਾ ਚਨਾਈ ਚੁਨਾਈ ਪੂਰੀ ਇੱਕ ਨੰਬਰ ਹੋਈ। ਨਹੀਂ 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 ਸਹੀ ਹੈ ਯਾਰ।
ਹੋਰ ਠੀਕ ਹੈ ਜੀ।
ਹਾਂ ਵਧੀਆ, ਇਹ ਬੰਦਾ ਹਰੇਕ ਦੇ ਕੰਮ ਆਉਂਦਾ ਯਾਰ, ਕਦੇ ਕਿਸੇ ਨੂੰ ਜਵਾਬ ਨਹੀਂ ਦਿੰਦਾ।
ਨਹੀਂ ਹੁੰਦਾ, ਸਹੀ ਗੱਲ ਹੈ।
ਹੋਰ ਚਾਹ ਪੀ ਕੇ ਮਾਨ ਸਾਹਿਬ?
ਠੀਕ ਆ ਬੱਗੇ, ਜਿਉਂਦਾ ਰਹਿ, ਮਿਲਦੇ ਆ ਫਿਰ।
ਠੀਕ ਹੈ,
ਪਰਮਾਤਮਾ ਤੈਨੂੰ ਤਰੱਕੀ ਬਖਸ਼ੇ, ਮੈਂ ਦਸ ਦੀ ਤੇ ਪੂਰਾ ਕੰਪਲੀਟ ਹੋ ਗਿਆ।
ਠੀਕ ਹੈ ਜੀ,
ਠੀਕ ਹੈ, ਤੇ ਬੁਰੀਆਂ ਨਜ਼ਰਾਂ ਤੋਂ ਤੈਨੂੰ ਬਚਾਵੇ ਤੇ ਘਰਦਿਆਂ ਨੂੰ ਬਚਾਵੇ ਤੇ ਤੇਰੇ ਘਰ ਨੂੰ ਬਚਾਵੇ।
ਬਹੁਤ ਬਹੁਤ ਮਿਹਰਬਾਨੀ ਜੀ, ਜਿਉਂਦੇ ਵਸਦੇ ਰਹੋ,
ਹੋਰ ਪਰਮਾਤਮਾ ਤੈਨੂੰ ਬਹੁਤ ਜ਼ਿਆਦਾ ਖੁਸ਼ੀਆਂ ਦੇਵੇ। ਓਕੇ ਜੀ।
ਧੰਨਵਾਦ।